ਨਿਆਰਾ ਖਾਲਸਾ, ਸਿੱਖ ਦਾ ਮੈਡੀਟੇਸ਼ਨ ਨਿਆਰਾ। ਵੈਸੇ ਮੈਡੀਟੇਸ਼ਨ ਸ਼ਬਦ ਸਿੱਖ ਸ਼ਬਦਾਵਲੀ ਦਾ ਨਹੀਂ ਹੈ। ਇਹ ਜੈਨ ਧਰਮ, ਬੌਧ ਧਰਮ, ਜੋਗੀ, ਸਿੱਧ ਆਦਿ ਸੰਪਰਦਾ ਦੇ ਵਿੱਚੋਂ ਯਾਤਰਾ ਕਰਦਾ ਹੋਇਆ ਸਿੱਖੀ ਵਿੱਚ ਪਨਪ ਰਹੇ ਡੇਰੇਦਾਰਾਂ ਵੱਲੋਂ ਆਪਣੇ ਆਪਣੇ ਢੰਗ ਨਾਲ ਕੁਛ ਨਾ ਕੁਛ ਐਡ ਕਰਕੇ, ਜਾਂ ਕਹੀਏ ਡੱਬੇ ਵਿੱਚੋਂ ਮਟੀਰੀਅਲ ਉਹੀ ਰੱਖ ਕੇ, ਲੇਬਲ ਬਦਲ ਕੇ ਉਹ ਪੁਰਾਣੇ ਸਿਧਾਂਤ ਮੈਡੀਟੇਸ਼ਨ ਦੇ ਨਾਮ ਤੇ ਸਾਡੇ ਅੱਗੇ ਰੱਖੇ ਜਾਣ ਲੱਗੇ, ਜੋ ਸਿੱਖੀ ਵਿੱਚ ਪ੍ਰਵਾਨ ਨਹੀਂ ਕੀਤੇ ਗਏ। ਦਸਮ ਪਿਤਾ ਨਿਉਲੀ ਕਰਮ ਦੂਧਾ ਧਾਰੀ ਵਿਦਿਆਧਰ ਬ੍ਰਹਮਚਾਰੀ, ਧਿਆਨ ਕੋ ਲਗਾਵੈ ਨੈਕ ਧਿਆਨ ਹੋਣਾ ਪਾਈਐ। ਜਿਹੜੇ ਧਿਆਨ ਦੀਆਂ ਗੱਲਾਂ ਕਰਦੇ ਐ, ਦਸਮ ਪਿਤਾ ਨੇ ਉਹ ਧਿਆਨ ਪ੍ਰਵਾਨ ਨਹੀਂ ਕੀਤਾ। ਕਹਾਂ ਭਇਓ ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ ਬੈਠ ਰਿਓ ਬਕ ਧਿਆਨ ਲਗਾਇਓ, ਨਹਤ ਫਿਰਿਓ ਲਿਏ ਸਾਤ ਸਮੁੰਦਰਨ ਲੋਕ ਗਇਓ ਪਰ ਲੋਕ ਗਵਾਇਓ। ਗੁਰੂ ਸਾਹਿਬ ਦ੍ਰਿੜ ਕਰਾ ਰਹੇ ਹਨ, ਗੁਰੂ ਨਾਨਕ ਸਾਹਿਬ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਸੋ ਸਿੱਖ ਦਾ ਮੈਡੀਟੇਸ਼ਨ ਜਾਂ ਸਿੱਖ ਦੀ ਪੂਜਾ ਪੱਧਤੀ, ਗੁਰਮੁਖ ਅਕਥ ਕਥੈ ਵਿਚਾਰ। ਗੁਰੂ ਉਸ ਪਰਮਾਤਮਾ ਦੀ ਜੋ ਕਥਨਾਂ ਦੇ ਵਿੱਚ ਨਹੀਂ ਆ ਸਕਦਾ, ਉਹਦੇ ਗੁਣਾਂ ਦੀ ਵਿਚਾਰ ਕਰਦਾ ਹੈ। ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ। ਗੁਰਸਿੱਖ ਦੇ ਘਰ ਦੇ ਵਿੱਚ ਉਸ ਅਕਾਲ ਪੁਰਖ ਦੀ ਗੁਣਾਂ ਦੀ ਹੀ ਵਿਚਾਰ ਚੱਲਦੀ ਹੈ। ਗੁਰਸਿੱਖ ਭਾਉ ਕਲਮ ਕਰ, ਭਾਉ ਕਲਮ ਕਰ ਚਿਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਗੁਰੂ ਦੇ ਪ੍ਰੀਤ ਨੂੰ ਆਪਣੀ ਕਲਮ ਬਣਾਉਂਦਾ ਹੈ, ਲੇਖਣੀ ਬਣਾ ਲੈਂਦਾ ਹੈ ਔਰ ਮਨ ਨੂੰ ਲਿਖਾਰੀ ਬਣਾ ਕਰਕੇ ਗੁਰੂ ਦੀ ਵਿਚਾਰ ਨੂੰ ਹੀ ਲਿਖਦਾ ਹੈ। ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਨੈ। ਸਿੱਖ ਆਪਣੀ ਸੁਰਤ ਨੂੰ ਸ਼ਬਦ ਤੋਂ ਉਪਜ ਰਹੇ ਗਿਆਨ ਦੇ ਵਿੱਚ ਜੋੜ ਕੇ ਰੱਖਦਾ ਹੈ ਔਰ ਇਹ ਹੀ ਧਿਆਨ ਲਗਾਉਣ ਦੀ ਇੱਕ ਵਿਧੀ ਹੈ ਔਰ ਆਪਣੇ ਆਪ ਨੂੰ ਉਪਦੇਸ਼ ਦਿੰਦਾ ਹੈ। ਗਿਆਨ ਗੁਰੂ ਆਤਮ ਉਪਦੇਸ਼ੋ, ਨਾਮ ਵਿਭੂਤ ਲਗਾਓ। ਦਸਮ ਪਿਤਾ ਕਿ ਸਾਡਾ ਗੁਰੂ ਕੌਣ ਹੈ? ਗਿਆਨ ਹੈ, ਸ਼ਬਦ ਹੈ। ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਅਕਥ ਕਥਾ ਲੈ ਰਹੋ ਨਿਰਾਲਾ, ਨਾਨਕ ਜੁਗ ਜੁਗ ਗੁਰ ਗੋਪਾਲਾ। ਪਰਨਵਤ ਨਾਨਕ ਗਿਆਨੀ ਕੈਸਾ ਹੋਏ, ਆਪ ਪਛਾਨੈ ਬੂਝੈ ਸੋਏ, ਗੁਰ ਪ੍ਰਸਾਦ ਕਰੇ ਵਿਚਾਰ, ਸੋ ਗਿਆਨੀ ਦਰਗਹਿ ਪਰਵਾਨ। ਸੋ ਸਾਨੂੰ ਗੁਰੂ ਸਾਹਿਬ ਨੇ ਨਿਆਰਾ ਢੰਗ ਬਖਸ਼ਿਆ ਉਸ ਅਕਾਲ ਪੁਰਖ ਨੂੰ ਯਾਦ ਕਰਨ ਦਾ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਸਾਡਾ ਨਿਆਰਾਪਨ ਹੈ।